ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਸ਼ਾਇਦ ਅੱਜ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਜਿਹੜੇ ਅੱਜ ਸਾਡੇ ਵਿਚਕਾਰ ਨਹੀਂ ਹਨ, ਉਹਨਾਂ ਨੂੰ ਲੈ ਕੇ ਅੱਜ ਇੱਕ ਹੋਰ ਵੱਡਾ ਮਾਮਲਾ ਸਾਹਮਣੇ ਆ ਰਿਹਾ ਹੈ। ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤਾਂ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਮਾਤਾ ਜੀ ਵੱਲੋਂ, ਉਹਨਾਂ ਦੇ ਬੱਚਿਆਂ ਵੱਲੋਂ ਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਕਿਹਾ ਗਿਆ ਕਿ ਤੁਸੀਂ ਅਰਦਾਸਾਂ ਕਰੋ ਤੇ ਹਰ ਇੱਕ ਦੁਨੀਆ ਦੇ ਕੋਨੇ 'ਚ ਬੈਠਾ ਪੰਜਾਬੀ, ਜਿਹੜਾ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦਾ ਹੈ, ਉਹਨੇ ਅਰਦਾਸ ਕੀਤੀ। ਹਰ ਇੱਕ ਜਿਹੜਾ ਹੈ Rajvir Jawanda ਦੇ ਹੱਕ ਦੇ ਵਿੱਚ ਨਿੱਤਰ ਕੇ ਆਇਆ, ਚਾਹੇ ਉਹ ਪੰਜਾਬੀ ਕਲਾਕਾਰ ਸੀ, ਚਾਹੇ ਉਹ ਸੰਗੀਤਕਾਰ ਸੀ ਤੇ ਚਾਹੇ ਉਹ ਕਿਸੇ ਵੀ ਧਰਮ ਦਾ ਬੰਦਾ ਸੀ, ਹਰ ਕਿਸੇ ਨੇ ਆਪਣੇ ਆਪਣੇ ਬਲਬੂਤੇ ਤੇ ਜਿਹੜਾ ਹੈ ਅਰਦਾਸਾਂ ਕੀਤੀਆਂ। ਲੇਕਿਨ Rajvir Jawanda ਫਿਰ ਵੀ ਸਾਡੇ ਵਿੱਚ ਨਾ ਰਹੇ। ਉਹਨਾਂ ਨੂੰ ਸ਼ਾਇਦ ਉਹਨਾਂ ਦੀ ਲਿਖੀ ਇੰਨੀ ਸੀ, ਜਾਂ ਫਿਰ ਕਹਿ ਲਈਏ ਕਿ ਹੁਣ ਜਿਹੜਾ ਮਾਮਲਾ ਭਖਿਆ ਹੈ, ਉਹ ਕਿਹਾ ਜਾ ਰਿਹਾ ਕਿ Rajvir Jawanda ਦਾ ਕਤਲ ਕੀਤਾ ਗਿਆ ਹੈ, ਯਾਨੀ ਕਿ Rajvir Jawanda ਦੀ ਮੌਤ ਲਿਖੀ ਗਈ ਸੀ, ਘੜਤ ਬਣਾਈ ਸੀ, ਕਿਸੇ ਨੇ ਇਹ ਵੱਡਾ ਅਪਰਾਧ ਕੀਤਾ ਹੈ। ਯਾਨੀ ਕਿ ਕਹਿਣ ਦਾ ਮਤਲਬ ਹੈ ਕਿ Rajvir Jawanda ਦੀ ਮੌਤ ਨੂੰ ਲੈ ਕੇ ਵੱਡੇ ਸਵਾਲ ਚੱਕੇ ਜਾ ਰਹੇ ਨੇ Rajvir Jawanda ਦੇ ਫੈਨਸ ਵੱਲੋਂ, Rajvir Jawanda ਦੇ ਉਹਨਾਂ ਦੋਸਤਾਂ, ਸੰਗੀਤਕਾਰ ਦੋਸਤਾਂ ਵੱਲੋਂ, ਜਿਹੜੇ ਕਹਿ ਰਹੇ ਨੇ ਕਿ Rajvir Jawanda ਦੀ ਮੌਤ ਹੋਈ ਨਹੀਂ ਹੈ, ਉਹਨਾਂ ਦੀ ਮੌਤ ਦੀ ਸਾਰੀ ਘੜਤ ਬਣਾਈ ਗਈ ਹੈ। ਗੁੱਸੇ ਵਿੱਚ ਨੇ ਲੋਕ, ਫੈਨਸ ਵੀ ਗੁੱਸੇ ਵਿੱਚ ਨੇ, ਕਿਉਂਕਿ ਅਚਾਨਕ ਦਈ ਮੌਤ ਹੋ ਗਈ, ਲੇਕਿਨ ਉਸ ਮੌਤ ਦੇ ਉੱਤੇ ਜਿਹੜਾ ਹੈ ਏਡੀ ਵੱਡੀ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ? ਯਾਨੀ ਕਿ ਲੋਕਾਂ ਵੱਲੋਂ ਸਵਾਲ, ਉਹਨਾਂ ਦੇ ਸੰਗੀਤਕਾਰ ਦੋਸਤਾਂ ਵੱਲੋਂ ਸਵਾਲ, ਤੇ ਜਦੋਂ ਪਰਿਵਾਰ ਇਹਦੇ ਵਿੱਚੋਂ ਨਿਕਲੇਗਾ ਤੇ ਸ਼ਾਇਦ ਪਰਿਵਾਰ ਵੀ ਇਹ ਸਵਾਲ ਚੱਕੇਗਾ, ਕਿਉਂਕਿ ਇੱਕ ਵਾਰ ਮੌਤ ਹੋਈ ਹੈ ਘਰ ਵਿੱਚ, ਪਰਿਵਾਰ ਕਿਤੇ ਨਾ ਕਿਤੇ ਜਿਹੜਾ ਹੈ ਡੋਲਿਆ ਹੋਇਆ ਹੈ, ਉਹਨਾਂ ਦੀ ਧਰਮ ਪਤਨੀ ਡੋਲੇ ਹੋਏ ਨੇ, ਉਹਨਾਂ ਦੇ ਬੱਚੇ, ਉਹਨਾਂ ਦੀ ਮਾਤਾ ਜੀ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਚਾਰ ਵੱਡੇ ਸਵਾਲ ਲੋਕਾਂ ਨੇ ਖੜੇ ਕਰ ਦਿੱਤੇ ਨੇ Rajvir Jawanda ਨੂੰ ਲੈ ਕੇ। ਉਹਨਾਂ ਸੋਸ਼ਲ ਮੀਡੀਆ ਤੇ ਵਾਰ-ਵਾਰ Rajvir Jawanda ਦੀ ਮੌਤ ਤੇ ਅਣਸੁਣੇ ਸਵਾਲ ਕੀਤੇ ਜਾ ਰਹੇ ਨੇ। ਪਹਿਲਾ ਸਵਾਲ ਕੀਤਾ ਜਾ ਰਿਹਾ ਕਿ ਹਮੇਸ਼ਾ ਵਾਂਗੂ ਗੋਪਰੋ ਕੈਮਰਾ ਉਸ ਦਿਨ ਕਿਉਂ ਨਹੀਂ ਸੀ? ਯਾਨੀ ਕਿ ਜਿਸ ਤਰੀਕੇ ਦੇ ਨਾਲ Rajvir Jawanda ਘੁੰਮਦੇ ਰਹਿੰਦੇ ਸੀ, ਉਹ ਹਰ ਗੱਲ ਨੂੰ ਸ਼ੂਟ ਕਰਦੇ ਸੀ, ਲੇਕਿਨ ਉਹ ਕੈਮਰਾ ਉਸ ਦਿਨ ਕਿੱਥੇ ਸੀ? ਦੂਜਾ ਉਹਨਾਂ ਨੇ ਕਿਹਾ, ਨਾਲ ਦੇ ਡਰਾਈਵਰ ਕਿੱਥੇ, ਕੋਈ ਸਾਹਮਣੇ ਕਿਉਂ ਨਹੀਂ ਨਾਲ ਦੇ ਡਰਾਈਵਰ ਕਿੱਥੇ ਗਏ, ਕੋਈ ਸਾਹਮਣੇ ਕਿਉਂ ਨਹੀਂ? ਯਾਨੀ ਕਿ ਉਹਨਾਂ ਨੇ ਕਿਹਾ ਜਿਹੜੇ ਪਹਿਲਾਂ ਨਾਲ ਚੱਲ ਰਹੇ ਸੀ, ਉਹ ਸਾਥੀ ਉਹਨਾਂ ਦੇ ਕਿੱਥੇ ਨੇ? ਜਿਹੜੇ ਅੱਗੇ ਵੀ ਉਹ ਦਿਖਾਈ ਦੇ ਰਹੇ ਸੀ, ਉਹਨਾਂ ਦੇ ਨਾਲ ਮੋਟਰਸਾਈਕਲ ਤੇ ਸੀ, ਉਹ ਕਿੱਧਰ ਗਏ? ਟਾਈਮ ਦੀ ਘੜੀ ਤੇ ਉਹ ਕਿਉਂ ਨਹੀਂ ਦਿਖਾਈ ਦੇ ਰਹੇ? ਐਕਸੀਡੈਂਟ ਹੋਣ ਮਗਰੋਂ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਉਹਨਾਂ ਨੇ ਕਿਹਾ ਕਿ ਜਦੋਂ ਐਕਸੀਡੈਂਟ ਹੋਇਆ, ਤੁਰੰਤ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਤੁਰੰਤ Rajvir Jawanda ਨੂੰ ਇੰਨੀ ਵੱਡੀ ਗਹਿਰੀ ਸੱਟ ਲੱਗੀ, ਲੇਕਿਨ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਇਹ ਵੀ ਵਾਰ-ਵਾਰ ਲੋਕ ਜਿਹੜੇ ਨੇ ਜਵਾਬ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈਮਲੇਟ ਤੇ ਜੈਕਟ ਪਾਉਣ ਦੇ ਬਾਵਜੂਦ ਵੀ ਅੰਦਰਲੀਆਂ ਸੱਟਾਂ ਕਿਵੇਂ ਲੱਗ ਗਈਆਂ? ਉਹਨਾਂ ਨੇ ਕਿਹਾ ਕਿ ਕੈਨੇਡਾ ਤੋਂ ਆਏ ਹੋਏ ਵਧੀਆ ਕੰਪਨੀ ਦੇ ਹੈਮਲੇਟ ਪਾਉਂਦੇ ਸੀ ਉਹ, ਦੂਸਰੇ ਪਾਸੇ ਜੈਕਟ, ਫਿਰ ਅੰਦਰੂਨੀ ਸੱਟਾਂ ਲੱਗਣ ਦਾ ਕੀ ਕਾਰਨ ਬਣਿਆ ਹੈ ਜਿਹੜਾ ਐਡਾ ਵੱਡਾ ਹਾਦਸਾ? ਉਹ ਦੋਸਤ ਕਿੱਥੇ ਗਏ ਜਿਹੜੇ ਉਹਨਾਂ ਦੇ ਨਾਲ ਘੁੰਮ ਰਹੇ ਸੀ? ਉਹ ਕੈਮਰਾ ਕਿੱਥੇ ਗਿਆ ਜਿਹੜਾ ਸ਼ੂਟ ਕਰ ਰਿਹਾ ਸੀ? ਉਹ ਸਾਰੀਆਂ ਚੀਜ਼ਾਂ ਉਸ ਟਾਈਮ ਕਿੱਥੇ ਚਲੀਆਂ ਗਈਆਂ? ਇਹ ਵਾਰ-ਵਾਰ ਵੱਡੇ ਸਵਾਲ ਜਿਹੜੇ ਨੇ ਖੜੇ ਕੀਤੇ ਜਾ ਰਹੇ ਨੇ Rajvir Jawanda ਨੂੰ ਲੈ ਕੇ। ਲੋਕਾਂ ਦੇ ਵਿੱਚ ਗੁੱਸਾ ਭਖਿਆ ਹੋਇਆ ਹੈ, ਫੈਨਸ ਦੇ ਵਿੱਚ ਗੁੱਸਾ ਭਖਿਆ ਹੋਇਆ ਹੈ। ਇੱਕ ਪਾਸੇ ਹਜੇ ਚਿਤਾ ਠੰਡੀ ਨਹੀਂ ਹੋਈ, ਲੋਕ ਉਸ ਚਿਤਾ ਦੇ ਵਿੱਚ ਬਲਦੀਆਂ ਉਹ ਜਿਹੜੇ ਨੇ ਅਰਮਾਨ ਵੇਖ ਰਹੇ ਨੇ, ਜਿਹੜੇ ਉਹਨਾਂ ਦੇ ਵੱਡੇ ਫੈਨ ਸੀ, ਜਿਹੜੇ ਲੋਕ ਕਹਿੰਦੇ ਸੀ ਕਿ Rajvir Jawanda simple ਸਾਦਾ ਤੇ ਬਹੁਤ ਹੀ ਸੱਭਿਆਚਾਰਿਕ ਜਿਹੜਾ ਇਨਸਾਨ ਸੀ, ਉਹਨਾਂ ਦੇ ਮੂੰਹ ਚੋਂ ਉਹ ਇਨਸਾਨੀਅਤ ਵੇਖਦੀ ਸੀ। ਤੇ ਹੁਣ ਇਹਨਾਂ ਵੱਡੇ ਸਵਾਲਾਂ ਦਾ ਜਵਾਬ ਲੋਕ ਮੰਗ ਰਹੇ ਨੇ। ਲੋਕ ਕਹਿ ਰਹੇ ਨੇ ਕਿ ਇਹਨਾਂ ਸਵਾਲਾਂ ਦਾ ਜਵਾਬ ਦਿੱਤਾ ਜਾਵੇ, ਨਹੀਂ ਤਾਂ ਫੈਨਸ ਜਿਹੜੇ ਨੇ ਭੜਕੇ ਹੋਏ ਨੇ, ਗੁੱਸੇ ਵਿੱਚ ਨੇ ਤੇ ਲਗਾਤਾਰ ਜਵਾਬ ਮੰਗ ਰਹੇ ਨੇ।